ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ?
ਆਜ਼ਾਦੀ ਦੇ ਹੁੰਦੇ ਸੀ, ਛੁੱਟੀ ਹੁੰਦੀ ਸੀ, ਉਦੋਂ ਛੁੱਟੀ ਹੁੰਦੀ ਸੀ।
ਹੂੰ। ਤੁਸੀਂ ਛੁੱਟੀ ਇੰਜੋਏ ਕਰਦੇ ਸੀ, ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਆਨੰਦ ਲੈਂਦੇ ਸੀ, ਹੈਂ? Bhagat Singh ਅਹ, ਜੀ ਨੂੰ ਜਾਣਦੇ ਹੋ? ਉਹਨਾਂ ਦੀ ਕੁਰਬਾਨੀਆਂ ਜਾਣਦੇ ਹੋ?
ਹੁਣ ਕੀ ਜਾਣਦੇ, ਭੁੱਲ ਭੁੱਲ ਗਏ।
ਭੁੱਲ ਗਏ ਤੁਸੀਂ Bhagat Singh ਜੀ ਨੂੰ?
ਭੁੱਲ।
ਕਿਉਂ?
ਬਸ ਹੁਣ ਤੁਹਾਨੂੰ ਪਤਾ ਤਾਂ ਹੈ ਜੀ।
ਤਾਂ ਇਹ ਬਾਜ਼ਾਰ ਆ ਬੱਸ ਸਟੈਂਡ ਦੇ ਨਾਲ ਵਾਲਾ, ਤੇ ਆਜੋ ਫਿਰ ਥੋੜੀ ਥੋੜੀ ਮੈਂ ਕਿਹਾ ਮੈਂ ਇੰਟਰੋਡਕਸ਼ਨ ਵੀ ਦੇਣਾ ਤੇ ਸਵਾਲ ਵੀ ਪੁੱਛਣਾ। ਹੱਸ ਪਿਆ, ਸੀਰੀਅਸ ਨਹੀਂ ਹੋਣਾ ਇਹਨਾਂ ਨੇ, ਪਰ ਜਵਾਬ ਮੁੰਡੇ ਦੇ ਸਹੀ ਸੀ, ਨੰਬਰ ਲੈ ਗਏ, ਮੇਰੇ ਵੱਲੋਂ ਪਾਸ। ਵੀ ਤੁਸੀਂ ਬੈਗ ਚੱਕ ਕੇ ਕਿੱਥੇ ਚੱਲੇ ਹੋ? ਇੱਧਰ ਆ ਜਾਓ, ਇੱਧਰ ਆ ਜਾਓ ਪਹਿਲਾਂ।
ਪੇਪਰ ਦੇ ਕੇ ਆਏ ਸੀ।
ਕਾਹਦਾ ਪੇਪਰ ਦੇ ਕੇ ਆਏ?
ਪੁਲਿਸ ਦਾ ਜੀ। ਪੰਦਰਾਂ August ਨੂੰ ਦੇਸ਼ ਆਜ਼ਾਦ ਹੋਇਆ ਸੀ।
ਅੱਛਾ, ਤੇ ਫਿਰ ਛੁੱਟੀ ਕਾਹਦੀ ਹੁੰਦੀ ਹੈ?
ਉਹ ਵੀ ਉਹ ਦੇਸ਼ ਆਜ਼ਾਦ ਹੋਇਆ ਤੇ ਛੁੱਟੀ ਥਾਪੀ ਹੋ ਗਈ।
ਅੱਛਾ, ਛੁੱਟੀ ਆਪੇ ਹੀ ਹੋ ਗਈ।
ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਤੇ ਛੁੱਟੀ ਹੁੰਦੀ ਹੈਗੀ ਤੇ ਫਿਰ ਤੁਸੀਂ ਦੁਕਾਨਾਂ ਖੋਲ ਕੇ ਰੱਖਦੇ ਹੋ?
ਜ਼ਿੰਮੇਵਾਰੀ 'ਚ ਫਸੇ ਸਾਡੀ ਤੇ ਆਹੀ ਜ਼ਿੰਮੇਵਾਰੀ ਹੈ ਜੀ ਆਜ਼ਾਦੀ ਤਾਂ ਸਾਡੀ ਤਾਂ।
ਨਹੀਂ ਨਹੀਂ, ਇਹ ਕਿਹੋ ਜਿਹੀ ਜ਼ਿੰਮੇਵਾਰੀ ਪੈ ਗਈ? ਵਿਆਹ ਵੀ ਹੋ ਗਿਆ?
ਵਿਆਹ ਹੋ ਗਏ, ਦੋ ਬੱਚੇ ਵੀ ਹੋ ਗਏ ਆਪਣੇ ਤਾਂ ਜੀ।
ਅੱਛਾ, ਫਿਰ ਤਾਂ ਜ਼ਿੰਮੇਵਾਰੀ ਭਾਰੀ ਹੈ ਭਾਈ, ਹਨਾ?
ਹਾਂਜੀ, ਤਾਂ ਹੀ ਆਪਾਂ ਆਜ਼ਾਦ ਨਹੀਂ ਅਜੇ ਤੱਕ ਹੋਏ ਜੀ।
ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ। ਤਾਂ ਅੱਜ ਅਹ, ਕਹਿੰਦੇ ਵੀ ਆਜ਼ਾਦੀ ਦਾ ਦਿਨ ਹੈ ਤੇ ਮੈਂ ਸੋਚਾਂ ਵੀ ਲੋਕਾਂ ਨਾਲ ਗੱਲਬਾਤ ਹੀ ਕਰ ਲਈ ਵੀ ਭਾਈ ਛੁੱਟੀ ਤਾਂ ਮਨਾਉਂਦੇ ਐ ਤੇ ਵੀ ਇਹ ਮਨਾਉਂਦੇ ਕਿਹਦੇ ਕਰਕੇ। ਅੱਜ ਆਪਾਂ ਬਠਿੰਡੇ ਵਾਲਿਆਂ ਦਾ ਕਰਦੇ ਆ ਰਿਐਲਿਟੀ ਟੈਸਟ। ਚਲੋ ਫਿਰ ਆਓ ਚੱਲੀਏ। ਵੇਚ ਲੀਆਂ ਸਬਜ਼ੀਆਂ? ਸਬਜ਼ੀਆਂ ਵੇਚ ਲੀਆਂ?
अभी नहीं।
अच्छा, बिकी नहीं अभी। अच्छा, ਮੈਨੂੰ ਇਹ ਦੱਸੋ ਵੀ आजादी अ, क्यों मनाते हैं, पता है आपको?
ना।
पता नहीं? आजादी की छुट्टी होती है पंद्रह तरीक।
ਆਜ਼ਾਦੀ ਹਮਾਰਾ ਦੇਸ਼ ਆਜ਼ਾਦ ਹੋਇਆ ਥਾ।
ਆ ਦੇਖੋ, ਇਹ ਜਿੱਤ ਗਏ ਨੇ, ਤੁਹਾਡੇ ਨੰਬਰ ਲੈ ਗਏ ਆ। ਅੱਛਾ ਜੀ, ਮਾੜਾ ਜਿਹਾ ਦੱਸੋ ਵੀ ਇਹ ਛੁੱਟੀ ਕਿਉਂ ਹੁੰਦੀ ਹੈ ਤੇ ਸਾਰਾ ਕੀ ਇਤਿਹਾਸ ਹੈ ਇਹਦਾ?
ਛੁੱਟੀ ਇਹ ਪੰਦਰਾਂ August ਕਰੇ ਛੁੱਟੀ ਆ ਬਈ ਆਜ਼ਾਦੀ ਮਨਾਉਣ ਵਾਸਤੇ ਸਕੂਲ ਜਾਂ ਬੈਂਕ, ਕਾਲਜ ਸਾਰੇ ਆਪਣੇ ਆਪਣੇ ਝੰਡੇ ਲਹਿਰਾਉਂਦੇ ਆ ਤੇ ਉਸ ਕਰਕੇ ਛੁੱਟੀ ਮਨਾਈ ਜਾਂਦੀ ਹੈ।
ਹਾਂ ਹਾਂ ਹਾਂ, ਜੀ ਠੀਕ ਹੈ, ਠੀਕ ਹੈ।
ਬਸ।
ਇਹ ਇਹ ਸਮਝ ਗਏ ਨੇ, ਇਹਨਾਂ ਨੇ ਜਵਾਬ ਪਹਿਲਾਂ ਹੀ ਸਹੀ ਦੇਤਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਪਾਲ ਹੈ।
ਅੱਛਾ ਸਤਪਾਲ ਜੀ, ਤੁਸੀਂ ਬਠਿੰਡੇ ਦੇ ਰਹਿਣ ਵਾਲੇ ਹੋ?
ਜੈ ਮਾਤਾ ਦੀ ਹਾਂ, ਬਠਿੰਡੇ ਦੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਸੋ ਅਹ, ਇਸੇ ਤਰ੍ਹਾਂ ਮੈਂ ਅੱਗੇ ਸਵਾਲ ਅਹ, ਦਾ ਜਵਾਬ ਲੈਣ ਆਈ ਸੀਗੀ। ਸੋ ਆਜ਼ਾਦੀ ਮਨਾ ਰਹੇ ਨੇ ਲੋਕ ਹਨਾ, ਤਾਂ ਆਪਾਂ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਇਹ ਜਾਂਦੇ ਆ, ਇਹਨਾਂ ਨੂੰ ਪੁੱਛਦੇ ਆ। ਆਜੋ ਪਹਿਲਾਂ ਤੇ ਇੱਧਰ ਆਜੋ ਨਾ, ਮੈਂ ਇੱਧਰ ਆ ਆ ਗੱਲਾਂ ਚੰਗੀਆਂ ਨਹੀਂ ਹੈਗੀਆਂ। ਮੈਨੂੰ ਆਏ ਦੱਸੋ ਵੀ ਤੁਸੀਂ ਬੈਗ ਚੱਕ ਕੇ ਕਿੱਥੇ ਚੱਲੇ ਹੋ?
ਹਾਂ ਜੀ।
ਇੱਧਰ ਆ ਜਾਓ, ਇੱਧਰ ਆ ਜਾਓ ਪਹਿਲਾਂ।
ਕੀ ਪੇਪਰ ਦੇ ਕੇ ਆਏ ਸੀ।
ਕਾਹਦਾ ਪੇਪਰ ਦੇ ਕੇ ਆਏ ਸੀ?
ਪੁਲਿਸ ਦਾ ਜੀ।
ਅੱਛਾ, ਪੁਲਿਸ 'ਚ ਭਰਤੀ ਹੋਣਾ?
ਹਾਂ ਜੀ।
ਅੱਛਾ, ਤੇ ਮੈਨੂੰ ਆਏ ਦੱਸੋ, ਪੁਲਿਸ 'ਚ ਦਾ ਭਰਤੀ ਹੋਣਾ, ਉੱਥੇ ਫਿਰ ਪੇਪਰ 'ਚ ਸਵਾਲ ਵੀ ਆਇਆ ਹੋਣਾ, ਉਹ ਕਹਿੰਦੇ ਹੋਣੇ ਵੀ ਪੰਦਰਾਂ August ਕਾਹਤੋਂ ਮਨਾਈ ਜਾਂਦੀ ਹੈ, ਇਹਦਾ ਪਤਾ ਕੁਛ?
ਹਾਂ ਜੀ, ਪੰਦਰਾਂ August ਨੂੰ ਦੇਸ਼ ਆਜ਼ਾਦ ਹੋਇਆ ਸੀ।
ਅੱਛਾ, ਤੇ ਫਿਰ ਛੁੱਟੀ ਕਾਹਦੀ ਹੁੰਦੀ ਹੈ?
ਉਹ ਵੀ ਉਹ ਦੇਸ਼ ਆਜ਼ਾਦ ਹੋਇਆ ਤੇ ਛੁੱਟੀ ਥਾਪੀ ਹੋ ਗਈ ਜੀ।
ਅੱਛਾ, ਛੁੱਟੀ ਆਪੇ ਹੀ ਹੋ ਗਈ। ਅੱਛਾ, ਮੈਨੂੰ ਆਏ ਦੱਸੋ ਵੀ Bhagat Singh ਕੌਣ ਸੀਗੇ?
Bhagat Singh ਸ਼ਹੀਦ ਸੀ।
ਹੈ ਜੀ?
ਆਪਣੇ ਜਿਹਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਸੀ, ਉਹ ਸ਼ਹੀਦ ਸੀ ਜੀ।
ਅੱਛਾ, ਤੇ ਤੁਸੀਂ ਉਹਨਾਂ ਨੂੰ ਅਹ, ਪਸੰਦ ਕਰਦੇ ਹੋਗੇ, ਉਹਨਾਂ ਦੀ ਕੁਰਬਾਨੀਆਂ ਸਮਝਦੇ ਹੋ, ਆਜ਼ਾਦੀ ਕਿਵੇਂ ਮਿਲੀ ਸੀਗੀ ਆਪਾਂ ਨੂੰ?
ਹਾਂ ਜੀ। ਹਾਂ ਜੀ, ਬਹੁਤ ਔਖੀ ਮਿਲੀ ਤੀ ਆਜ਼ਾਦੀ ਤਾਂ ਜੀ।
ਹੂੰ ਅੱਛਾ, ਤੁਸੀਂ ਕਹਿੰਦੇ ਹੋ ਵੀ ਪੰਜਾਬ ਪੁਲਿਸ 'ਚ ਭਰਤੀ ਹੋਣਾ, ਤੇ ਪੰਜਾਬ ਪੁਲਿਸ 'ਚ ਜਾ ਕੇ ਤੁਸੀਂ ਕੀ ਕਰੋਗੇ?
ਪੰਜਾਬ ਪੁਲਿਸ 'ਚ ਜਾ ਕੇ ਸੇਵਾ ਕਰਾਂਗੇ ਜੀ ਗਰੀਬਾਂ ਦੀ। ਹੋਰ।
ਅੱਛਾ, ਦੂਜੂ ਸੇਵਾ ਤਾਂ ਨਹੀਂ ਕਰਨੀ ਕਿਤੇ?
ਨਾ ਨਾ ਜੀ।
ਦੇਖ ਲਓ ਕਿਤੇ।
ਨਾ ਨਾ ਜੀ।
ਹਾਂ, ਤੇ ਫਿਰ ਅੱਛਾ, ਤੇ ਜੇ ਕੋਈ ਬ- ਕੋਈ ਬੰਦਾ ਚੋਰ ਹੋਇਆ ਜਾਂ ਕੋਈ ਏਦਾਂ, ਫਿਰ ਉਹਨੂੰ ਤੁਸੀਂ ਕਿਵੇਂ ਸਮਝਾਓਗੇ?
ਜਮੀ ਨਹੀਂ।
ਕੁੱਟ ਕੇ ਸਮਝਾਓਗੇ ਕਿ ਦੂਜੂ ਅਹ, ਵੀ ਪਿਆਰ ਨਾਲ ਮਨਾਓਗੇ?
ਜੇ ਪਿਆਰ ਨਾਲ ਮੰਨਿਆ, ਪਿਆਰ ਨਾਲ ਮਨਾ ਲਾਂਗੇ ਜੀ, ਨਹੀਂ ਕੁੱਟ ਕੇ।
ਤੇ ਫਿਰ ਦੂਜੂ ਲੋਟ।
ਹੋਰ ਜੀ।
ਅੱਛਾ, ਕੀ ਨਾਮ ਆ?
ਸਤਨਾਮ ਸਿੰਘ ਜੀ।
ਸਤਨਾਮ, ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਸੰਗਰੂਰ ਵਾਲੇ ਬਠਿੰਡੇ ਕਿਵੇਂ ਆ ਗਏ ਹੈ?
ਬਠਿੰਡੇ ਪੇਪਰ ਦੀ ਪੁਲਿਸ ਦਾ।
ਅੱਛਾ ਅੱਛਾ ਅੱਛਾ, ਚੱਲ ਠੀਕ ਹੈ, ਵਧੀਆ ਹੋ ਗਿਆ, ਸੋਹਣਾ ਪੇਪਰ ਹੋ ਗਿਆ।
ਹਾਂ ਜੀ, ਸੋਹਣਾ ਹੋ ਗਿਆ ਜੀ।
ਚੱਲ ਵਧੀਆ, ਚੱਲ ਲੱਗਿਓ ਚੰਗੇ ਪੁਲਿਸ ਵਾਲੇ, ਵਧੀਆ ਹੈ।
ਹਾਂ ਜੀ।
ਠੀਕ ਹੈ।
ਓਕੇ ਜੀ।
ਹਾਂ, ਟੈਸਟ ਦੇਣਾ ਹੈ? ਆ ਜਾਓ ਫਿਰ ਸਵਾਲ ਪੁੱਛੀਏ। ਇਹ ਸਕਦੇ ਨੇ। ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਬਾਰੇ ਪਤਾ ਤੁਹਾਨੂੰ ਕੁਛ?
ਨਹੀਂ, ਮੈਨੂੰ ਕੁਝ ਨਹੀਂ ਪਤਾ ਮੈਡਮ ਜੀ ਅਜੇ ਤੱਕ।
ਨਹੀਂ, ਤੁਸੀਂ ਆਜ਼ਾਦ ਨਹੀਂ ਹੈਗੇ?
ਨਹੀਂ, ਇਹ ਯਾਦ ਨਹੀਂ ਪਤਾ, ਕਬੀਲਦਾਰ ਹੈਗੇ ਆ।
ਅੱਛਾ, ਅੱਗੇ ਨੂੰ ਆ ਜਾਓ।
ਹਾਂਜੀ ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਆਜ਼ਾਦੀ ਤੇ ਛੁੱਟੀ ਹੁੰਦੀ ਹੈਗੀ ਤੇ ਫਿਰ ਤੁਸੀਂ ਦੁਕਾਨਾਂ ਖੋਲ ਕੇ ਰੱਖਦੇ ਹੋ?
ਅਸੀਂ ਜ਼ਿੰਮੇਵਾਰੀ 'ਚ ਫਸੇ, ਸਾਡੀ ਤੇ ਆਹੀ ਜ਼ਿੰਮੇਵਾਰੀ ਹੈ ਜੀ ਆਜ਼ਾਦੀ ਤਾਂ ਸਾਡੀ ਤਾਂ।
ਅੱਛਾ, ਨਹੀਂ, ਇਹ ਕਿਹੋ ਜਿਹੀ ਜ਼ਿੰਮੇਵਾਰੀ ਪੈ ਗਈ? ਵਿਆਹ ਵੀ ਹੋ ਗਿਆ?
ਵਿਆਹ ਹੋ ਗਏ, ਦੋ ਬੱਚੇ ਵੀ ਹੋ ਗਏ ਆਪਣੇ ਤਾਂ ਜੀ।
ਅੱਛਾ, ਫਿਰ ਤਾਂ ਜ਼ਿੰਮੇਵਾਰੀ ਭਾਰੀ ਹੈ ਭਾਈ, ਹਨਾ?
ਹਾਂਜੀ, ਤਾਂ ਹੀ ਆਪਾਂ ਆਜ਼ਾਦ ਨਹੀਂ ਅਜੇ ਤੱਕ ਹੋਏ ਜੀ।
ਫਿਰ ਤੁਸੀਂ ਤਾਂ ਆਜ਼ਾਦੀ ਮਨਾਉਂਦੇ ਨਹੀਂ ਹੋਵੋਗੇ, ਤੁਸੀਂ ਤਾਂ ਗੁਲਾਮ ਹੋ ਗਏ ਫਿਰ, ਹੈ?
ਗੁਲਾਮ ਪੱਕੇ ਹੋਏ ਪਏ ਜੀ।
ਅੱਛਾ, ਨਹੀਂ ਤੁਹਾਨੂੰ ਪਤਾ ਵੀ ਪੜ੍ਹਦੇ ਹੋਵਾਂਗੇ ਛੋਟੇ ਹੁੰਦੇ, ਆਪਾਂ ਖਬਰਾਂ ਦੇਖਦੇ ਹਾਂ ਵੀ ਆਜ਼ਾਦੀ ਕਿਉਂ ਮਨਾਈ ਜਾਂਦੀ ਹੈ, ਆਜ਼ਾਦੀ ਦਾ ਦਿਨ ਕਿਉਂ ਮਨਾਇਆ ਜਾਂਦਾ ਪੰਦਰਾਂ ਅਗਸਤ?
ਪੰਦਰਾਂ ਅਗਸਤ ਜੀ ਤਾਂ ਹੀ ਮਨਾਇਆ ਜਾਂਦਾ ਜੀ, ਮਹਾਤਮਾ ਗਾਂਧੀ ਦਾ ਕੋਈ ਚੱਲ ਰਿਹਾ ਜੀ ਇਹ।
ਹਮ
ਉਹਨਾਂ ਕਰਕੇ ਮਨਾਇਆ ਜਾ ਰਿਹਾ ਜੀ ਪੰਦਰਾਂ ਅਗਸਤ ਕਰਕੇ।
ਮਹਾਤਮਾ ਗਾਂਧੀ ਦਾ ਕੀ ਚੱਲ ਰਿਹਾ ਸੀਗਾ?
ਹਾਂਜੀ, ਤੇ ਕਹਿ ਰਹੀ ਪੰਦਰਾਂ ਅਗਸਤ ਤੱਕ, ਇੱਕ ਮਿੰਟ, ਸੌਰੀ।
ਆ ਜ਼ਰੂਰੀ ਹੋ ਗਏ ਫੋਨ ਅੱਜ ਕੱਲ, ਇਤਿਹਾਸ ਬਾਰੇ ਸਾਨੂੰ ਕੁਝ ਨਹੀਂ ਪਤਾ ਹੈਗਾ। ਸੋ ਸਰਚ ਕਰਕੇ ਦੇਖ ਲਓ। ਜਿਹੜੇ ਪਿੱਛੇ ਖੜੇ ਨੇ, ਇੱਧਰ ਆ ਜਾਓ, ਤੁਹਾਡਾ ਵੀ ਟੈਸਟ ਲੈਣੀ ਹੈ ਮੈਂ। ਵੇਖ ਕਿਵੇਂ ਜਾਂਦੇ ਆ। ਇਹ ਤੇ ਭੁੱਲ ਗਏ ਜੀ, ਬਹਾਨਾ ਲੱਭ ਲਿਆ ਇਹਨਾਂ ਨੇ। ਸੋ ਆ ਜਾਓ, ਅੱਗੇ ਚੱਲ ਗਏ। ਇਹ ਫੋਨ ਵੈਸੇ ਹੀ ਕੰਨ ਤੇ ਲਾ ਲਿਆ ਕਿ ਸੱਚੀ ਬਿਜ਼ੀ ਹੈ?
ਨਹੀਂ ਨਹੀਂ, ਵੈਸੇ ਹੀ ਲਾ ਲਿਆ ਜੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਅਹ, ਆਜ਼ਾਦੀ ਬਾਰੇ ਪਤਾ ਕੁਛ, ਪੰਦਰਾਂ ਅਗਸਤ ਵਾਲਾ ਦਿਨ?
ਪਤਾ ਹੀ ਹੈ ਜੀ ਬਸ।
ਕੀ ਪਤਾ, ਦੱਸੋ ਤਾਂ ਸਹੀ।
ਆਪਣਾ ਦੇਸ਼ ਆਜ਼ਾਦ ਹੋਇਆ ਸੀ ਜੀ।
ਅੱਛਾ, ਕਿਹਨਾਂ ਤੋਂ ਆਜ਼ਾਦ ਹੋਇਆ ਸੀ?
ਹਾਂਜੀ। ਅੰਗਰੇਜ਼ਾਂ ਤੋਂ ਜੀ।
ਅੱਛਾ, ਤੇ ਅੰਗਰੇਜ਼।
ਹਾਂਜੀ, ਪਰ ਅੱਜ ਵੀ ਦੇਸ਼ ਆਜ਼ਾਦ ਹੀ ਨਹੀਂ ਆਪਣਾ।
ਅੱਛਾ, ਕਿਵੇਂ?
ਕਿਉਂਕਿ ਰਾਜਨੀਤਿਕ ਤੁਹਾਨੂੰ ਪਤਾ ਹੀ ਹੈ ਜੀ, ਕਰੀ ਜਾਂਦੇ ਆ ਰਾਜਨੀਤੀ।
ਹੂੰ
ਜਿਹੜੇ ਬੰਦੇ ਪੜ੍ਹੇ ਲਿਖੇ ਜੀ, ਉਹ ਬੇਰੁਜ਼ਗਾਰ ਫਿਰਦੇ ਆ, ਸਿਫਾਰਸ਼ਾਂ ਤੇ ਬੰਦੇ ਰੱਖੀ ਜਾਂਦੇ ਜੀ।
ਹੂੰ ਹੂੰ
ਹੁਣ ਸਾਡੇ ਵਰਗੇ ਪੜ੍ਹ ਲਿਖ ਕੇ ਪੰਜਾਬ ਪੁਲਿਸ ਦੇ ਸਾਰਾ ਐਕਸਲੈਂਟ ਬੰਦੇ।
ਤੁਸੀਂ ਕੀ ਕਰਿਆ ਹੈਗਾ?
ਹਾਂਜੀ।
ਤੁਸੀਂ ਕੀ ਕਰਿਆ ਪੜ੍ਹਾਈ ਚ?
ਮੈਂ ਵੈਸੇ ਪੜ੍ਹਿਆ ਪਲੱਸ ਟੂ, ਪਰ ਪੰਜਾਬ ਪੁਲਿਸ ਦੇ ਪੇਪਰ 'ਚ ਮੈਂ ਤਿਆਰੀ।
ਦਿੱਤੇ ਸੀ ਪੇਪਰ?
ਹਾਂਜੀ, ਤੇ
ਅੱਛਾ, ਤੇ ਫਿਰ ਕੀ ਬਣਿਆ?
ਪੇਪਰ ਤੋਂ ਰਹਿ ਗਿਆ ਸੀਗਾ।
ਅੱਛਾ, ਤੇ ਫਿਰ ਦੁਬਾਰਾ ਵੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਹਾਂਜੀ। ਨਹੀਂ ਨਹੀਂ ਕੀਤਾ ਹੀ, ਦੇ ਕੇ ਆਏ ਯਾਰ ਕਿ ਫਿਰ ਕਰਕੇ ਰਿਜ਼ਲਟ ਨਹੀਂ ਆਈ।
ਹੂੰ। ਅੱਛਾ, ਤੇ ਪੰਜਾਬ ਪੁਲਿਸ 'ਚ ਤੁਸੀਂ ਕਿਹਾ ਵੀ ਤੁਸੀਂ ਭਰਤੀ ਹੋਣਾ ਤੁਹਾਡਾ ਸੁਪਨਾ ਹਨਾ, ਤੇ ਮੈਨੂੰ ਇਹ ਦੱਸੋ ਵੀ ਪੰਜਾਬ ਪੁਲਿਸ 'ਚ ਜਾ ਕੇ ਤੇ ਤੁਸੀਂ ਕਰੋਗੇ ਕੀ?
ਹਾਂਜੀ। ਪਹਿਲਾਂ ਤਾਂ ਕ੍ਰਾਈਮ ਨੂੰ ਰੋਕਣਾ ਜੀ, ਜਿਹੜਾ ਨਸ਼ਾ ਵੱਧ ਰਿਹਾ ਆਪਣੇ ਇਹਨਾਂ ਦੇ ਜ਼ਿਆਦੇ।
ਹੂੰ। ਮੰਨਦੇ ਹੋ ਵੀ ਨਸ਼ਾ ਹੈਗਾ?
ਨਸ਼ਾ ਪੂਰਾ ਹੀ ਹੈ ਜੀ, ਪੂਰਾ ਹੀ ਹੈਗਾ।
ਹੂੰ। ਹੂੰ।
ਕ੍ਰਾਈਮ ਜ਼ਿਆਦੇ ਜੀ, ਕ੍ਰਾਈਮ ਹਜੇ ਕ੍ਰਾਈਮ ਘਟ ਗਏ ਜੀ, ਮਤਲਬ ਕਿ ਚੋਰੀਆਂ ਠੱਗੀਆਂ ਇਹ ਘਟ ਗਈਆਂ, ਪਰ ਜਿਹੜੇ ਨਸ਼ਾ ਉਹ ਵੱਧ ਰਿਹਾ ਜੀ ਆਪਣੇ।
ਹੂੰ। ਹੂੰ। ਹੂੰ।
ਹਾਂਜੀ।
ਬਿਲਕੁਲ, ਜੇ ਨੌਜਵਾਨ ਪਹਿਲ ਕਰਨਗੇ ਤੇ ਫੇਰ ਹੀ ਸਭ ਠੀਕ ਹੋਣਾ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨਾ।
ਕੋਸ਼ਿਸ਼ ਜਾਰੀ ਕੀਤੀ ਜਾ ਰਹੀ ਹੈ ਜੀ, ਕਿਉਂਕਿ ਜਿਹੜੇ ਵੱਡੇ ਸਿਆਸਤੀ ਬੰਦੇ ਜੀ ਉਹ ਛੱਡ ਰਹੇ ਆ, ਮਤਲਬ ਕਿ ਉਹਦੇ ਕਰਕੇ ਨੌਜਵਾਨ ਜਿਹੜੇ ਅੱਧੇ ਮਾੜੇ ਰਾਹ ਤੇ ਚੱਲੀ ਜਾਂਦੇ ਜੀ।
ਹੂੰ। ਹੂੰ। ਕੀ ਬਾਤ, ਬਿਲਕੁਲ ਬਹੁਤ ਸਹੀ ਗੱਲ ਤੁਸੀਂ ਕਹੀ ਹੈ।
ਹਾਂਜੀ।
ਬਹੁਤ ਚੰਗਾ, ਤੁਹਾਡੇ ਵਰਗੇ ਨੌਜਵਾਨ ਜ਼ਰੂਰ ਹੋਣੇ ਚਾਹੀਦੇ। ਮਿਹਨਤ ਕਰੋ, ਇੱਕ ਦਿਨ ਸਫਲ ਜ਼ਰੂਰ ਹੋਵੋਗੇ।
ਜੀ ਹਾਂਜੀ, thank you ma'am, thank you ma'am.
ਧੰਨਵਾਦ ਵੀਰੇ। ਸੋ ਦੇਖੋ ਤੁਸੀਂ, ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਪੂਰੀਆਂ। ਆਹ ਬੈਗ ਟੰਗ ਟੰਗ ਕੇ ਕਿੱਥੇ ਚੱਲੇ ਹੋ? ਤੇ ਇਹ ਹੈ ਜੀ ਦੇਖੋ ਬਠਿੰਡਾ ਦਾ ਬੱਸ ਸਟੈਂਡ ਵਾਲਾ ਥਾਂ, ਕਿਉਂਕਿ ਇੱਥੇ ਹੁਣ ਪਿੰਡਾਂ ਤੋਂ ਇੱਥੇ ਪੜ੍ਹਨ ਲੋਕ ਆਉਂਦੇ ਹੈਗੇ ਬਠਿੰਡੇ ਸ਼ਹਿਰ ਦੇ ਵਿੱਚ, ਤੇ ਕਾਲਜ ਆ ਇੱਥੇ, ਆਇਲਸ ਕਰਦੇ ਨੇਗੇ, ਤੇ ਉਹ ਫਿਰ ਤਾਂ ਕਰਕੇ ਵੀ ਫਿਰ ਇੱਥੋਂ ਦੀ ਜਾਣਾ ਪੈਂਦਾ, ਇਸ ਕਰਕੇ ਇੱਥੇ ਰੌਣਕ ਮੇਲਾ ਇਸੇ ਤਰ੍ਹਾਂ ਲੱਗਿਆ ਰਹਿੰਦਾ। ਇਹ ਬਾਜ਼ਾਰ ਆ ਬੱਸ ਸਟੈਂਡ ਦੇ ਨਾਲ ਵਾਲਾ। ਤੇ ਆਜੋ ਫਿਰ ਥੋੜੀ ਥੋੜੀ ਮੈਂ ਕਿਹਾ ਮੈਂ ਇੰਟਰੋਡਕਸ਼ਨ ਵੀ ਦੇਣਾ ਤੇ ਸਵਾਲ ਵੀ ਪੁੱਛ ਲਾਂ। ਆਈ ਨੇ ਕਿਵੇਂ ਮੂੰਹ ਜਿਹਾ ਸੁੱਟਿਆ ਹੋਇਆ, ਕੀ ਗੱਲ ਹੋ ਗਈ? ਸਕੂਲ ਤੇ ਛੁੱਟੀ ਹੈ?
ਹਾਂਜੀ।
ਸਕੂਲ ਤੋਂ ਛੁੱਟੀ ਹੈ?
ਨਹੀਂ।
ਅੱਛਾ, ਤੇ ਫਿਰ ਅਹ, ਤੁਸੀਂ ਕੀ ਕਰਦੇ ਪਏ?
ਕੰਮ 'ਚ ਲੱਗਾ ਹੋਇਆ।
ਕੰਮ ਕਰਦਾ, ਬੜਾ ਸਿਆਣਾ ਮੁੰਡਾ। ਅੱਛਾ, ਮੈਨੂੰ ਇਹ ਦੱਸ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
Plus one.
Plus one ਚ ਪੜ੍ਹਦੇ ਹੋ। ਅੱਛਾ, ਫਿਰ ਤਾਂ ਪੰਦਰਾਂ ਤਰੀਕ ਦੀ ਛੁੱਟੀ ਹੈ।
ਹਾਂ, ਨਹੀਂ, ਓਪਨ ਭਰੀ ਹੋਈ।
ਅੱਛਾ, ਫਿਰ ਤਾਂ ਹਮੇਸ਼ਾ ਹੀ ਛੁੱਟੀ ਹੈ। ਅੱਛਾ, ਮੈਨੂੰ ਹਾਂ ਮੈਨੂੰ ਇਹ ਦੱਸੋ ਵੀ ਪੰਦਰਾਂ ਅਗਸਤ ਕਿਉਂ ਮਨਾਈ ਜਾਂਦੀ ਹੈ?
ਟਿਊਸ਼ਨ ਰੱਖੀ ਹੋਈ। ਹਾਂਜੀ।
ਪੰਦਰਾਂ ਅਗਸਤ ਕਿਉਂ ਮਨਾਉਂਦੇ ਨੇ?
ਆ ਪੰਦਰਾਂ ਅਗਸਤ ਤੇ ਦੇਸ਼ ਆਜ਼ਾਦ ਹੋਇਆ ਸੀ।
ਹਾਂ, ਬਈ ਵਾਹ, ਲੇਖ ਲਿਖਦੇ ਹੁੰਦੇ ਸੀ ਛੋਟੇ ਹੁੰਦੇ?
ਉਹ
ਹਾਂ।
ਹੋਰ ਲਿਖਦੇ ਸੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਅਹ, Bhagat Singh ਕੌਣ ਸੀਗੇ?
ਆਪਣੇ ਦੇਸ਼ ਵਾਸਤੇ ਲੜੇ ਸੀ ਉਹ ਆਪਣੇ।
ਹੂੰ।
Bhagat Singh ਜੀ ਦੇਸ਼ ਵਾਸਤੇ ਲੜੇ ਸੀ ਆਪਣੇ।
ਦੇਸ਼ ਵਾਸਤੇ ਲੜੇ ਸੀ, ਉਹਨਾਂ ਨੇ ਸ਼ਹੀਦੀ ਦਿੱਤੀ ਸੀ।
ਹਾਂਜੀ।
ਹੂੰ, ਤੇ ਫਿਰ ਕੀ ਕੀਤਾ ਸੀ, ਗੋਰਿਆਂ ਨੂੰ ਭਜਾਇਆ ਸੀ?
ਹਾਂਜੀ, ਪਰ ਉਹ ਪਹਿਲਾਂ ਉਹ ਹੋ ਗਏ ਸੀ, ਸ਼ਹੀਦ ਹੋ ਗਏ ਸੀ।
ਹੂੰ।
ਉਸ ਤੋਂ ਬਾਅਦ ਉਹਨਾਂ ਦਾ ਆਪਣਾ ਦੇਸ਼ ਆਜ਼ਾਦ ਹੋਇਆ ਜੀ।
ਹੂੰ।
ਉਹਨਾਂ ਦੀ ਸ਼ਹੀਦੀ ਦੇਣ ਤੋਂ ਬਾਅਦ ਹੀ ਆਜ਼ਾਦ ਹੋਇਆ।
ਹੂੰ, ਤੁਸੀਂ ਯਾਦ ਰੱਖਦੇ ਹੋ ਵੀ Bhagat Singh ਵਾਲੀ ਸੋਚ ਹੋਣੀ ਚਾਹੀਦੀ ਹੈ ਸਾਰਿਆਂ ਨੂੰ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਵੀ ਤੁਸੀਂ ਇੰਨੀ ਛੋਟੀ ਉਮਰ 'ਚ ਤੁਹਾਨੂੰ ਕਿੰਨੀ ਕਿੰਨੀ ਉਮਰ ਹੈ ਤੁਹਾਡੀ?
ਅਠਾਰਾਂ ਸਾਲ ਦਾ ਹੋਣਾ ਮੈਂ।
ਅੱਛਾ, ਅਠਾਰਾਂ ਸਾਲ ਦੇ ਹੋ, ਚਲੋ। ਤੇ ਤੁਸੀਂ ਤੁਹਾਨੂੰ ਕੰਮ ਕਰਨ ਦੀ ਕੀ ਲੋੜ ਪੈ ਗਈ ਵੀ ਤੁਸੀਂ ਕੰਮ ਕਰਦੇ ਹੋਗੇ ਇੱਥੇ?
ਲੋਕਡਾਊਨ ਤੋਂ ਬਾਅਦ ਲੱਗੇ।
ਅ- ਅੱਛਾ, ਨਹੀਂ ਮਤਲਬ ਕੀ ਮਜਬੂਰੀ ਪੈ ਗਈ ਵੀ ਤੁਸੀਂ ਇੰਨੀ ਛੋਟੀ ਉਮਰ 'ਚ ਬੱਚੇ ਪੜ੍ਹਦੇ ਆ, ਕਾਲਜ ਸਕੂਲ ਜਾਂਦੇ ਆ, ਤੇ ਤੁਸੀਂ ਫਿਰ ਕੰਮ ਕਾਹਤੋਂ ਕਰਨ ਲੱਗ ਗਏ, ਕਿ ਘਰ ਦੇ ਵਿੱਚ ਕੋਈ ਸਮੱਸਿਆ?
ਘਰ ਮੂੰਹ ਲੱਗ ਗਈ ਘਰ ਦੇ।
ਹੂੰ। ਹੱਸ ਪਿਆ।
ਸੀਰੀਅਸ ਨਹੀਂ ਹੋਣਾ ਇਹਨਾਂ ਨੇ, ਪਰ ਜਵਾਬ ਮੁੰਡੇ ਦੇ ਸਹੀ ਸੀ, ਨੰਬਰ ਲੈ ਗਏ, ਮੇਰੇ ਵੱਲੋਂ ਪਾਸ ਆ।
देश के बारे में मनाते हैं,
अच्छा, देश के बारे में कैसे?
अपनी धरती माता के लिए।
हाँ,
हाँ, स्कूल बच्चे मनाते हैं जी।
धरती माता के लिए मनाते हैं। क्या करते हैं उस दिन, क्या करते हैं?
ये तो नहीं मालूम है जी हमारे क्या है।
अच्छा, आप पढ़े स्कूल में जाते होते थे?
हाँ जी,
आप कितना पढ़े हो?
कक्षा तीन में पढ़ा हूँ।
कक्षा तीन में। तो पंद्रह August में स्कूल में छुट्टी होती थी, जब स्कूल में फंक्शन पे लेके जाते थे, वो स्टेडियम में झंडे लहराते थे, मंत्री आते थे वो।
हाँ जी, हाँ जी, हाँ जी।
हाँ, तो वो क्यों करते थे फिर?
वो भाषण देने के लिए, अच्छा करने के लिए, भारत देश के लिए जाते थे।
अच्छा अच्छा, देश आजाद हुआ था उस दिन।
हाँ जी, हाँ जी।
हाँ, वो जो गोरे थे ना, गोरे, वो देश के पे कब्जा किया हुआ सी, हमको मारते थे, तंग करते थे इंडियन को।
हाँ हाँ। अच्छा जी। हाँ हाँ
फिर उसके लिए हमारे वो शहीदी जो नौजवान थे उन्होंने बलिदानियां दी है ना।
हाँ जी।
गांधी जी को जानते हो?
हाँ, जानते हैं, जानते हैं गांधी जी को।
अच्छा, कैसे लगते हैं गांधी जी आपको?
बहुत अच्छे लगते हैं।
अभी तो अच्छे लगते हैं क्योंकि नोट पे गांधी जी है ना।
हाँ, गांधी जी का।
<laughs> इसलिए सबको अच्छे लगते हैं ना।
हाँ, गांधी जी। मैं बचपन से गांधी जी का देख रहा हूँ।
ठीक है, ठीक है। अच्छा।
स्कूल में, जेल में, कहीं भी होगा, आ, गांधी जी की फोटो लगी होगी।
हाँ हाँ, तो फिर आजादी किसने दिलवाई थी हमको?
हाँ, गांधी जी की फोटो लगी। आज ओ अपना भूल गए, महात्मा गांधी जी ने।
हाँ, तो बाकी और भी स्वतंत्रता सेनानी थे जिन्होंने अ, बलिदान दिया और इस दिन हम छुट्टी मनाते हैं।
अच्छा जी।
हाँ, तो ठीक है ना, बड़े अच्छी अच्छा जवाब दिया आपने फिर।
हाँ, ठीक है, ठीक है, ठीक।
ਸਤਿ ਸ਼੍ਰੀ ਅਕਾਲ ਅੰਕਲ ਜੀ, ਕਿੱਦਾਂ, ਠੀਕ ਠਾਕ ਸਾਰੇ? ਅੱਛਾ, ਮੈਂ ਤੇ ਪੰਦਰਾਂ August ਬਾਰੇ ਪੁੱਛਣ ਆਈ ਸੀਗੀ ਵੀ ਪੰਦਰਾਂ August ਕਿਉਂ ਮਨਾਉਂਦੇ ਨੇ, ਇਹ ਦੱਸੋ ਮੈਨੂੰ।
ਇਹ ਭਾਈ ਪਤਾ ਨਹੀਂ ਰੀਤ ਚੱਲੀ ਤੁਰੀ ਹੁੰਦੀ ਹੈ।
ਅੱਛਾ, ਇਹ ਰੀਤ ਹੈ ਕਿਵੇਂ ਚੱਲ ਗਈ ਰੀਤ?
ਹੈ ਜੀ।
ਰੀਤ ਐ ਕਿਵੇਂ ਚੱਲ ਗਈ?
ਇਹ ਆਜ਼ਾਦੀ ਮਿਲੀ ਸੀ ਕਹਿੰਦੇ, ਬਸ ਆਜ਼ਾਦ ਹੋਇਆ ਸੀ ਮੁਲਕ ਬਸ।
ਅੱਛਾ, ਕਿਹਨਾਂ ਤੋਂ ਆਜ਼ਾਦ ਹੋਇਆ ਸੀ ਜੀ?
ਅੰਗਰੇਜ਼ਾਂ ਤੋਂ।
ਅੱਛਾ।
ਇਸ ਕਰਕੇ।
ਅੱਛਾ, ਇਸ ਕਰਕੇ ਤੇ ਫਿਰ ਇਹਨਾਂ ਨੇ ਅਹ, ਫਿਰ ਉਹ ਦਿਨ ਮਨਾਉਣਾ ਸ਼ੁਰੂ ਕਰਤਾ, ਫਿਰ ਛੁੱਟੀ ਵੀ ਹੁੰਦੀ ਹੈ ਸਰਕਾਰੀ।
ਹਾਂ ਹਾਂ, ਸਰਕਾਰੀ ਛੁੱਟੀ।
ਅੱਛਾ।
ਕਈ ਮਹਿਕਮੇ ਦੋ ਛੁੱਟੀਆਂ ਕਰ ਦਿੰਦੇ ਆ, ਕਈ ਇੱਕ ਤਾਂ ਹੁੰਦੀ ਹੈ।
ਹੂੰ।
ਹਾਂ, ਇਸ ਕਰਕੇ।
ਅੱਛਾ, ਤੇ ਤੁਸੀਂ, ਤੁਹਾਨੂੰ ਯਾਦ ਹੋਊਗਾ, ਤੁਸੀਂ ਵੀ ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਤੁਸੀਂ ਜਾਂਦੇ ਹੀ ਹੋਵੋਗੇ ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ।
ਆਜ਼ਾਦੀ ਦੇ ਹੁੰਦੇ ਸੀ, ਛੁੱਟੀ ਹੁੰਦੀ ਸੀ।
ਹੂੰ।
ਉਦੋਂ ਛੁੱਟੀ ਹੁੰਦੀ ਸੀ।
ਆ ਤੁਸੀਂ ਛੁੱਟੀ ਇੰਜੋਏ ਕਰਦੇ ਸੀ, ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਆਨੰਦ ਲੈਂਦੇ ਸੀ, ਹੈਂ?
ਹਾਂ, ਬਸ।
ਅੱਛਾ, ਠੀਕ।
ਹੁਣ ਵਾਲੇ ਵੀ ਮੁੰਡੇ ਜਵਾਕ ਕਹਿੰਦੇ ਆ ਛੁੱਟੀ ਹੋਵੇ ਬਸ।
ਅੱਛਾ।
ਜਿੰਨੀਆਂ ਵੀ ਆ ਲੜਕੀਆਂ ਕੀ ਹੋਰ ਉਹ ਕਹਿੰਦੀਆਂ ਖੁਸ਼ੀ ਹੈ ਸਾਨੂੰ ਛੁੱਟੀ ਹੋ।
ਹਾਂ, ਛੁੱਟੀ ਦਾ ਪਤਾ ਹੁੰਦਾ ਨੀ ਵੀ ਕਿਉਂ ਆ ਤੇ ਛੁੱਟੀ ਹੋਵੇ ਕਹਿ ਦਿੰਦੇ ਨੇ, ਹੈਂ?
ਬਸ।
ਅੱਛਾ, ਤੇ ਮੈਨੂੰ ਆਏਂ ਦੱਸੋ ਵੀ ਤੁਸੀਂ ਅੱਜ ਕੱਲ ਨੌਜਵਾਨ ਮੁੰਡੇ ਕੁੜੀਆਂ ਨੂੰ ਦੇਖਦੇ ਹੋ ਤੇ ਬਾਜ਼ਾਰਾਂ 'ਚ ਆਉਂਦੇ ਆ, ਪੜ੍ਹਦੇ ਹੈਗੇ, ਵੀ ਕੀ ਮਾਹੌਲ ਅੱਜ ਦੇ ਟਾਈਮ 'ਚ?
ਬੁਰਾ ਹਾਲ ਹੈ ਜੀ, ਐਨ ਬੁਰਾ ਹਾਲ ਆ ਅੰਤਾ ਬਸ।
ਹਾਂ। ਹੂੰ।
ਕਿਸੇ ਦੀ ਸੰਗ ਨਹੀਂ, ਸ਼ਰਮ ਨਹੀਂ, ਕੁਛ ਨਹੀਂ ਹੈ।
ਹੂੰ। ਅੱਛਾ, ਤੇ ਕੀ ਅੱਗੇ ਕੀ ਬਣੂਗਾ ਜਾ ਕੇ?
ਬਸ। ਬਸ ਬਣਿਆ ਹੀ ਪਿਆ ਜੀ, ਪੰਜਾਬ ਨੂੰ ਖਤਮ ਕਰੀ ਜਾਂਦੇ ਆ।
ਹੂੰ। ਹੂੰ।
ਹਰੇਕ ਪਾਰਟੀ ਆਪਦਾ ਆਪਦਾ ਸੋ ਕਹਿੰਦੇ ਆ।
ਹਾਂ
ਇੰਨੇ ਤਾਂ ਲੋਕ ਨਿਕਲ ਗਏ ਪੰਜਾਬ ਚੋਂ ਬਾਹਰ, ਜ਼ਮੀਨਾਂ ਵੇਚੀ ਜਾਂਦੇ ਆ, ਕਰੀ ਜਾਂਦੇ ਆ, ਬੁਰਾ ਹਾਲ ਆ।
ਹੂੰ ਹੂੰ ਔਖਾ ਨਾ ਜੇ ਸੋਚਣ ਤੇ ਲੱਗ ਜਾਈਏ ਤਾਂ ਦਿਮਾਗ ਆਏ ਹੋ ਜਾਂਦਾ ਵੀ ਕੀ ਬਣ ਗਿਆ, ਕਿੱਥੋਂ ਤੁਰੇ ਸੀ, ਕਿੱਥੇ ਆ ਗਏ, ਹਨਾ?
ਬਸ ਕੁਛ ਤਾਂ ਮਹਿੰਗਾਈ ਮਾਰ ਦੂ, ਬੇਰੁਜ਼ਗਾਰੀ ਆ, ਕੁਛ ਆ ਗੁੰਡਾਗਰਦੀ।
ਹੂੰ ਜੀ ਹਾਂ, ਫੇਰ ਆਪਾਂ ਯਾਦ ਨਹੀਂ ਹੈਗੇ, ਫਿਰ ਮੰਨਦੇ ਹੋ ਯਾਦ ਆਪਾਂ?
ਵੀ ਨਹੀਂ, ਬੁਰਾ ਹਾਲ ਆ ਬਸ ਬੇਟੇ, ਬੁਰਾ ਹਾਲ ਆ ਬਸ। ਹੁਣ ਤਾਂ ਕਿਸੇ ਤੋਂ ਮਰਜ਼ੀ ਗੱਲ ਕਰ ਲਓ ਕਿਸੇ ਨਾਲ, ਉਹ ਕਹਿੰਦੇ ਆ ਹੁਣ ਤਾਂ ਅੰਤ ਆਇਆ ਵਾ।
ਹੂੰ ਹਾਂ, ਬਿਲਕੁਲ, ਅਹ ਗੱਲ ਵਿਚਾਰਨ ਵਾਲੀ ਹੈ ਅੰਕਲ ਜੀ ਦੀ। ਸਤਿ ਸ਼੍ਰੀ ਅਕਾਲ ਜੀ।
ਬਸ ਹੋ ਗਿਆ ਬਹੁਤ ਆ।
ਨਹੀਂ ਨਹੀਂ, ਮੈਂ ਜਵਾਬ ਤੁਹਾਡੇ ਤੋਂ ਵੀ ਲੈਣਾ। ਦੇਖੋ, ਤੁਸੀਂ ਛੁੱਟੀ ਲੈਂਦੇ ਨਹੀਂ ਸੀਗੇ?
ਮੈਂ ਜਵਾਬ ਦੇਣੇ ਨਹੀਂ। ਨਾ।
ਪੰਦਰਾਂ ਅਗਸਤ ਦੀ ਛੁੱਟੀ ਤਾਂ ਤੁਸੀਂ ਲੈਂਦੇ ਹੀ ਹੋਵੋਗੇ।
ਛੁੱਟੀ ਆਉਣੀ ਸੀ, ਠੀਕ ਹੈ।
ਅੱਛਾ, ਤੇ ਫਿਰ ਪੰਦਰਾਂ ਅਗਸਤ ਦੇ ਦਿਨ ਦੁਕਾਨ ਖੋਲ ਕੇ ਰੱਖਦੇ ਹੋ ਕਿ ਬੰਦ ਕਰਦੇ ਹੋ?
ਖੋਲ ਕੇ ਰੱਖ ਦੂੰ।
ਅੱਛਾ ਅੱਛਾ, ਤੇ ਸਰ ਫਿਰ ਹੁਣ ਮੈਨੂੰ ਤੁਸੀਂ ਦੱਸੋ ਵੀ ਦੇਸ਼ ਬਾਰੇ, ਵੀ ਦੇਸ਼ ਆਜ਼ਾਦ ਹੈਗਾ ਵਾਕਈ ਕਿ ਨਹੀਂ ਹੈਗਾ? ਆਪਾਂ ਅਠੱਤਰਵਾਂ ਅਹ, ਮਨਾ ਰਹੇ ਆਂਗੇ ਸੁਤੰਤਰਤਾ ਦਿਵਸ ਜਿਹਨੂੰ ਆਪਾਂ ਕਹਿ ਰਹੇ ਹਾਂ, ਵੀ ਤੁਸੀਂ ਆਪ ਦੇਖੋ ਵੀ ਕਿਵੇਂ ਆ ਮਾਹੌਲ ਇਸ ਟਾਈਮ, ਠੀਕ ਚੱਲ
ਮੌਲਵੀ ਨੇ ਦੱਸ ਤਾ ਸਾਰਾ ਕੁਝ, ਬਸ ਠੀਕ ਹੈ।
ਸੇਮ ਉਹੀ ਵੀ? ਫਿਰ ਵੀ ਦੱਸੋ ਕੁਛ, ਮਨ ਦੇ ਵਿੱਚ ਕਈ ਗੱਲਾਂ ਆਉਂਦੀਆਂ ਜੋ ਆਪ- ਹੂੰ
ਤੇ ਬਸ ਠੀਕ ਹੈ, ਦੱਸ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਕੋਈ ਗੱਲ ਨਹੀਂ, ਦੱਸ ਤਾਂ ਨਾ।
ਅੱਛਾ, ਭਗਤ ਸਿੰਘ ਅਹ, ਜੀ ਨੂੰ ਜਾਣਦੇ ਹੋ? ਉਹਨਾਂ ਦੀ ਕੁਰਬਾਨੀਆਂ ਜਾਣਦੇ ਹੋ?
ਆਪਾਂ ਹੁਣ ਕੀ ਜਾਣਦੇ, ਭੁੱਲ ਭੁੱਲ ਗਏ ਜੀ।
ਭੁੱਲ ਗਏ ਤੁਸੀਂ ਭਗਤ ਸਿੰਘ ਜੀ ਨੂੰ?
ਹੋਰ ਭੁੱਲ ਗਏ।
ਕਿਉਂ?
ਬਸ ਹੁਣ ਤੁਹਾਨੂੰ ਪਤਾ ਤਾਂ ਹੈ ਜੀ।
ਉਹਨਾਂ ਕਰਕੇ ਤਾਂ ਆਪਾਂ ਨੂੰ ਅਹ, ਆਜ਼ਾਦੀ ਮਿਲੀ ਹੈ ਤੇ ਆਪਾਂ ਭੁੱਲ ਗਏ ਉਹਨਾਂ ਨੂੰ। ਤੇ ਕੁਝ ਬੋਲਣਾ ਨਹੀਂ ਚਾਹੁੰਦੇ, ਮਨ ਭਾਵੁਕ ਹੋ ਜਾਊਗਾ ਨਾ ਜੇ ਤੁਸੀਂ ਜ਼ਿਆਦਾ ਗੱਲ ਕਰੋਗੇ। ਸੋ ਕਈ ਜਜ਼ਬਾਤ ਹੁੰਦੇ ਆ ਨਾ, ਤਾਂ ਕਈ ਚੀਜ਼ਾਂ ਨਹੀਂ ਬੋਲੀਆਂ ਜਾਂਦੀਆਂ, ਕਈ ਦਿਲ ਦੇ ਵਿੱਚ ਰਹਿ ਜਾਂਦੀਆਂ ਨੇ, ਕਿਉਂਕਿ ਸਾਡੇ ਕੋਲ ਸ਼ਬਦ ਨਹੀਂ ਹੁੰਦੇ ਉਹ ਚੀਜ਼ ਨੂੰ ਬਿਆਨ ਕਰਨ ਵਾਸਤੇ ਨਾ। ਤੇ ਚਲੋ ਜੀ, ਅੱਗੇ ਚੱਲਦੇ ਹਾਂ। ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਵਾਬ ਤੁਸੀਂ ਸੁਣੇ ਨੇ, ਕਈਆਂ ਦੇ ਵਿੱਚੋਂ ਸਹੀ ਜਵਾਬ ਵੀ ਦਿੱਤੇ, ਪਰ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਅ, ਬਾਰੇ ਕੋਈ ਗੱਲ ਨਹੀਂ ਕਰਨਾ ਚਾਹ ਰਿਹਾ ਸੀ। ਬੜੀ ਸ਼ਰਮ ਦੀ ਗੱਲ ਹੈ ਕਿ ਅਠੱਤਰ ਸਾਲ ਸਾਡੇ ਦੇਸ਼ ਨੂੰ ਆਜ਼ਾਦ ਹੋਇਆ ਹੋਊਗੇ ਤਾਂ ਸਾਡੀ ਸੋਚ ਕਿੱਥੇ ਤੱਕ ਸੀਮਤ ਹੈਗੀ ਹੈ। ਬਹੁਤ ਸਾਰੇ ਅ, ਲੋਕਾਂ ਨੇ ਚੰਗੀਆਂ ਗੱਲਾਂ ਵੀ ਕੀਤੀਆਂ, ਪਰ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਅਸੀਂ ਇਹ ਦਿਨ ਕਿਉਂ ਮਨਾਉਂਦੇ ਆ ਔਰ ਅਸੀਂ ਘਰ ਦੇ ਵਿੱਚ ਛੁੱਟੀ ਲੈ ਕੇ ਇਸੇ ਤਰ੍ਹਾਂ ਸਮਾਂ ਬਰਬਾਦ ਕਰ ਦਿੰਦੇ ਆ। ਲੋੜ ਆ ਸਾਨੂੰ ਜਾਗਰੂਕ ਹੋਣ ਦੀ। ਤਾਂ ਮੈਂ ਤੁਹਾਨੂੰ ਦੱਸਦਾ ਕਿ ਸੁਤੰਤਰਤਾ ਦਿਵਸ ਆਜ਼ਾਦੀ ਦਾ ਦਿਨ ਕਿਉਂ ਮਨਾਇਆ ਜਾਂਦਾ ਹੈ, ਕਿਉਂਕਿ ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ ਉਹਨਾਂ ਗੋਰਿਆਂ ਤੋਂ, ਉਹਨਾਂ ਫਰੰਗੀਆਂ ਤੋਂ ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕੀਤਾ, ਤੇ ਸਾਨੂੰ ਉਹਨਾਂ ਅਹ, ਸੁਤੰਤਰਤਾ ਸੈਨਾਨੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ, ਬਹੁਤ ਸਾਰੇ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੇ ਜਾਨ ਹਥੇਲੀ ਤੇ ਧਰ ਕੇ ਲੜੇ, ਉਹਨਾਂ ਨੇ ਆਪਣੀ ਜ਼ਿੰਦਗੀ ਵਾਰ ਦਿੱਤੀ, ਤਾਂ ਅਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ ਆ। ਜੋ ਅਸੀਂ ਘੁੰਮਦੇ ਆ, ਫਿਰਦੇ ਆ, ਖਾਂਦੇ ਆ, ਜੋ ਸਭ ਅਸੀਂ ਕਰਦੇ ਆ, ਅੱਜ ਸਭ ਉਸ ਦੀ ਬਦੌਲਤ ਹੀ ਹੈ। ਸੋ ਜੇ ਅਹ, ਆਪਣੀ ਆਜ਼ਾਦ ਹੋਣਾ ਤਾਂ ਆਜ਼ਾਦ ਹੋ ਆਪਣੀ ਗੰਦੀ ਸੋਚ ਤੋਂ, ਖੁਸ਼ ਰਹੋ, ਆਬਾਦ ਰਹੋ।
ਸੋ ਜਿਉਂਦੇ ਵਸਦੇ ਰਹੋ ਤੇ ਜਰੂਰ ਪੜ੍ਹਦੇ ਰਿਹਾ ਕਰੋ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਿਉਂ ਆਜ਼ਾਦੀ ਦਾ ਦਿਹਾੜਾ ਮਨਾਉਂਦੇ ਹਾਂ। ਹਰ ਇੱਕ ਦਿਨ ਦੀ ਜੇ ਕੋਈ ਛੁੱਟੀ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਇਸ ਬਾਰੇ ਪੜ੍ਹਨਾ ਚਾਹੀਦਾ ਹੈ, ਟਾਈਮ ਲਾਉਣਾ ਚਾਹੀਦਾ। ਆਪਣੇ ਬੱਚਿਆਂ ਨੂੰ ਲੈ ਕੇ ਜਾਓ ਸਟੇਡੀਅਮ ਦੇ ਵਿੱਚ, ਜਿੱਥੇ ਫੰਕਸ਼ਨ ਹੁੰਦੇ ਆ, ਅਹ ਸਕੂਲਾਂ ਵਾਲੇ ਪ੍ਰੋਗਰਾਮ ਕਰਾਉਂਦੇ ਨੇ, ਵੱਡੇ ਵੱਡੇ ਅਹ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਤੇ ਤੁਸੀਂ ਜਾਓ ਉੱਥੇ, ਸਿਖਾਓ ਤੇ ਦੱਸੋ ਕਿ ਕਿਵੇਂ ਅਸੀਂ ਆਜ਼ਾਦ ਹੋਏ ਸੀ ਤੇ ਕਿਵੇਂ ਸਾਡੇ ਲੋਕ ਆਜ਼ਾਦੀ ਖਾਤਰ ਲੜੇ ਤੇ ਕਿਵੇਂ ਅਸੀਂ ਗੋਰੇ ਭਜਾਏ ਸੀ। ਸੋ ਇਸ ਤਰ੍ਹਾਂ ਹੋਰ ਅਪਡੇਟਸ ਦੇਖਣ ਦੇ ਲਈ ਫੋਲੋ ਕਰ ਲਓ ਜੀ ਚੈਨਲ ਨੂੰ ਤੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ?
ਆਜ਼ਾਦੀ ਦੇ ਹੁੰਦੇ ਸੀ, ਛੁੱਟੀ ਹੁੰਦੀ ਸੀ।
ਹੂੰ।
ਉਦੋਂ ਛੁੱਟੀ ਹੁੰਦੀ।